ਏ ਮਨ ਪਿਆਰਿਆ ਏ ਮੇਰੇ ਪਿਆਰੇ ਮਨਾ ਤੂੰ ਸਦਾ ਸੱਚ ਸਮਾਲੀਏ ਨਾ ਇਹ ਮਨ ਪਿਆਰਿਆ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਇਹ ਕਟੰਬ ਤੂੰ ਜੇ ਦੇਖਦਾ ਇਹ ਮਿਰਗ ਤ੍ਰਿਸ਼ਨਾ ਹੈ ਇਹ ਕਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ ਇਹਨੇ ਤੇਰੇ ਨਾਲ ਨਹੀਂ ਜਾਣਾ ਇਹ ਤੇਰੇ ਨਾਲ ਨਿਭਣ ਵਾਲਾ ਨਹੀਂ ਕਿਉਂਕਿ ਇਹ ਹੈ ਹੀ ਅਸਤ ਇਹ ਮਨ ਪਿਆਰਿਆ ਤੂੰ ਸਦਾ ਸਾਂਭਾਲੇ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲ ਐ ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ ਮਿਰਗ ਵੀ ਪਛਤਾਂਦਾ ਗੰਧਰਬਨਗਰੀ ਵਾਲਾ ਕਿਹੜਾ ਕੋਠੀਆਂ 'ਚ ਰਹਿੰਦਾ ਤੇ ਸ਼ਾਂਤਲੇ ਬੈਠਾ ਵੀ ਪਛਤਾਂਦਾ ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ ਐਸਾ ਕੰਮ ਮੂਲੇ ਨਾ ਕੀਚੈ ਨਾ ਕਰਿਓ ਇਹ ਅਸਤ ਕਹਿ ਜਿਤ ਅੰਤ ਪਛੋਤਾਈ ਹੈ ਮਹਾਰਾਜ ਫਿਰ ਇਸ ਅਸੱਤ ਵਿੱਚੋਂ ਸੱਤ ਕਿਵੇਂ ਲੱਭੀਏ ਧੰਨ ਗੁਰੂ ਅਮਰਦਾਸ ਕਹਿੰਦੇ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਏਹੀ ਸੱਤ ਹੈ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲ ਹੈ ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੁਕਮਨਾਮਾ ਤੂੰ ਸੁਣਿਆ ਹੋਣਾ ਜਰੂਰ ਸੁਣਿਆ ਕਰੋ ਸ਼ਾਮ ਮੇਰੀ ਬੇਨਤੀ ਹੈ ਜੀ ਕਿਉਂਕਿ ਉਹ ਸਾਡਾ ਧੁਰਾ ਹੈ ਕਾਹੂ ਦਿਨ ਨੇ ਪਾਟ ਪਟੰਬਰ ਕਾਹੂ ਪਲਗ ਨਵਾਰਾ ਕਾਹੂ ਗਰੀ ਗੋਦਰੀ ਨਹੀਂ ਕਾਹੂ ਖਾਨਪਰਾਦਾ ਐ ਹਿਰਖ ਵਾਰਨਾ ਕਿ ਜੈ ਰੇ ਮਨ ਸੁਕ੍ਰਿਤ ਕਰ ਕਰ ਲੀਜੇ ਰੇ ਐ ਹਿਰਖ ਵੀ ਕਿਆ ਜਾਂਦਾ ਪਰ ਜੇ ਐੜਾ ਥੋੜਾ ਗੇਤਰ ਲਈ ਖਿਰਖ ਨਾ ਕਰ ਉਹਦੇ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਨਵਾਰੀ ਪਲੰਗ ਦਿੱਤੇ ਨੇ ਕਈ ਵਿਚਾਰੇ ਬਾਹਰ ਲੱਭਦੇ ਫਿਰਦੇ ਗੱਦਾ ਲੱਭ ਜੂਗਾ ਤੇ ਸੱਚੀ ਮੁੱੱਚ ਇੱਥੇ ਹੈ ਨਾ ਜੀ ਪਰਵਾਨਾ ਸਾਹਿਬ ਜੀ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਜੀ ਗਿਆਨੀ ਜੈਸਵੰਤ ਸਿੰਘ ਜੀ ਕਿਉਂਕਿ ਉਹ ਕਥਾ ਕਰਦੇ ਨੇ ਗਾਥਾ ਰੂਪ ਕਾਣ ਉਹਨਾਂ ਦਾ ਆਪਣੀ ਸਟਾਈਲ ਹੈ ਜੀ ਬਹੁਤ ਸੋਹਣਾ ਕਹਿੰਦੇ ਇੱਕ ਵਾਰੀ ਕੋਈ ਸੇਠ ਵਜਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ ਮੰਗਣ ਕਹਦਾ ਗਿਆ ਵਿਚਾਰਾ ਉਹਨੂੰ ਲੋੜ ਪੈ ਗਈ ਮੰਗਤਾ ਨਹੀਂ ਸੀ ਉਹ ਉਹਨੇ ਕਿਹਾ ਸੇਠ ਜੀ ਮੈਂ ਕਈ ਦਿਨਾਂ ਦਾ ਭੁੱਖਾ ਹਾਂ ਮੈਂ ਚੰਗੇ ਭਲੇ ਘਰ ਦਾ ਸਾਂ ਪਰ ਪਲਟਾ ਬਚ ਗਿਆ ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ ਰੋਟੀ ਦੇ ਦਿਓ ਕੱਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ ਉਹ ਸੇਠ ਇਹਨਾ ਹੰਕਾਰਿਆ ਕਹਿੰਦਾ ਤੇਰੇ ਵਰਗੇ ਕਈ ਮੰਗਤੇ ਇੱਥੇ ਤੁਰੇ ਫਿਰਦੇ ਨੌਕਰ ਨੂੰ ਕਹਿੰਦਾ ੱੱਕੇ ਮਾਰ ਦੁਕਾਨ ਤੋਂ ਬਾਹਰ ਕੱਢ ਸਵੇਰੇ ਸਵੇਰੇ ਆ ਗਿਆ ਮੰਗਤਾ ਉਹਨੇ ਕਿਹਾ ਮੈਂ ਮੰਗਤਾ ਨਹੀਂ ਮੈਨੂੰ ਸਮੇ ਨੇ ਇੱਥੇ ਖੜਿਆ ਕਰ ਦਿੱਤਾ ਮੈਂ ਮੰਗਤਾ ਨਹੀਂ ਹੈਗਾ ਸਮਨੇ ਖੜਿਆ ਕੀਤਾ ਰੱਬ ਦੀ ਕਰਨੀ ਉਹਨੂੰ ਧੱਕੇ ਤਾਂ ਮਾਰਦੇ ਸੇਠ ਦੇ ਦਿਨ ਮਾਰੇ ਆ ਗਏ ਦੁਕਾਨ ਵੇਗ ਗਈ ਵਪਾਰ ਸਭ ਕੁਝ ਚਲਾ ਗਿਆ ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹੜੀ ਜਿਹਨੂੰ ਕਦੀ ਧੱਕੇ ਮਾਰੇ ਉਹ ਵੀ ਅੱਜ ਲੋੜ ਬੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ ਉਹਦੀ ਦੁਕਾਨ ਸੀ ਬੜੀ ਸੋਨੇ ਕੱਪੜੇ ਦਾ ਕੰਮ ਉਹਦਾ ਸੋਨੇ ਦਾ ਕੰਮ ਉਹਦਾ ਕਰਿਆਨੇ ਦਾ ਕੰਮ ਉਹਦਾ ਉਹ ਬੂਵੇ ਅੱਗੇ ਖਲੋ ਕੇ ਆਵਾਜ਼ ਦਿੰਦਾ ਉਹ ਸੇਠ ਮੈਨੂੰ ਲੋੜ ਨੇ ਮਾਰ ਦਿੱਤਾ ਮੈਂ ਮੰਗਤਾ ਨਹੀਂ ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ ਸ਼ੀਸ਼ਾ ਲੱਗਾ ਸੀ ਸੇਠ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ ਉਹਨੇ ਨੌਕਰ ਨੂੰ ਆਵਾਜ਼ ਦਿੱਤੀ ਉਸ ਬੰਦੇ ਨੂੰ ਇਸ਼ਨਾਨ ਕਰਾਓ ਉਹਦਾ ਮਾਪ ਲੈ ਕੇ ਕੱਪੜੇ ਸਵਾ ਕੇ ਦਿਓ ਉਹਨੂੰ ਰਹਿਣ ਦਾ ਪ੍ਰਬੰਧ ਕਰਾਓ ਉਹਨੂੰ ਰੋਟੀ ਦਿਓ ਉਹਨੂੰ ਸਨਮਾਨ ਦਿਓ ਆਪ ਨਹੀਂ ਮਿਲਿਆ ਉਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ ਉਹਨੂੰ ਕਿਹਾ ਜੇ ਤੇਰਾ ਪ੍ਰਬੰਧ ਨਹੀਂ ਰੋਟੀ ਵੀ ਦਿਆਂਗੇ ਕੱਪੜਾ ਵੀ ਦਿਆਂਗੇ ਤੇਰੀ ਸੰਭਾਲ ਕਰਾਂਗੇ ਉਹਨੂੰ ਕਮਰਾ ਵੀ ਦੇ ਦਿੱਤਾ ਕੱਪੜੇ ਵੀ ਰੋਟੀ ਪਾਣੀ ਵੀ ਸ਼ਾਮ ਨੂੰ ਸੇਠ ਉਹਨੂੰ ਮਿਲ ਲਗਿਆ ਨੌਕਰ ਲੈ ਕੇ ਉਹ ਨੌਕਰ ਨੂੰ ਪਹਿਚਾਨ ਗਿਆ ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ ਉਹਨੂੰ ਪਤਾ ਲੱਗ ਗਿਆ ਇਹ ਤਾਂ ਮੇਰਾ ਨੌਕਰ ਏ ਜਦੋਂ ਮੈਂ ਵੱਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ ਜਦੋਂ ਮਾਲਕ ਆਇਆ ਉਹਨੇ ਕਿਹਾ ਸੇਟ ਜੀ ਮੰਗਤੇ ਨੂੰ ਕਹਿੰਦਾ ਸੇਟ ਜੀ ਮੈਨੂੰ ਪਛਾਣਿਆ ਕਹਿੰਦਾ ਮੈਂ ਪਛਾਣਿਆ ਨਹੀਂ ਕਹਿੰਦਾ ਮੈਂ ਉਹ ਹੀ ਹਾਂ ਜਿੰਨੇ ਤੂੰ ਤਾਂ ਧੱਕੇ ਮਰਵਾਏ ਸਨ ਇਸ ਨੌਕਰ ਤੋਂ ਅੱਜ ਮੈਂ ਸੈੱਟ ਹੋ ਗਿਆ ਤੁਸੀਂ ਸੜਕ ਤੇ ਆ ਗਏ ਹੋ ਪਰ ਮੈਂ ਇੱਕੋ ਗੱਲ ਕਹਾਵਾਂਗਾ ਉਹਨੇ ਕਿਹਾ ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ ਅਪਮਾਨ ਨਹੀਂ ਕਰੀਦਾ ਹੁੰਦਾ ਭਾਲੇ ਕੋ ਸੜਕ ਤੇ ਨੂੰ ਕੋਈ ਆਇਆ ਅਸੀਂ ਆ ਆਦਮੀ ਹਾਂ ਅਕੀਦ ਜੀ ਮਦ ਕਰਨ ਵਾਲੇ ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਜੋ ਕੁਝ ਆਪਾਂ ਦੇਖਣੇ ਪਿਆ ਕੀ ਇਹ ਸਤਖ ਹੈ ਗੁਰੂ ਸਾਹਿਬ ਕਹਿੰਦੇ ਨਹੀਂ ਇਹ ਸਚਾਈ ਨਹੀਂ ਇਹ ਜੋ ਤੂੰ ਦੇਖਣਾ ਪਿਆ ਪਰਿਵਾਰ ਵਿੱਚ ਕੀ ਤੇਰੇ ਨਾਲ ਨਿਭੇਗਾ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਨੇ ਇਹਦੀ ਵਿਆਖਿਆ ਕੀਤੀ ਹੈ ਹਰ ਚੰਦੋਰੀ ਵੇਖ ਕੇ ਕਰਦੇ ਪਰਵਾਸਾ ਕਲ ਵਿੱਚ ਤਪਣ ਪੱਠੀਆਂ ਕਿਉ ਲਹਿ ਪਿਆਸਾ ਸੋਹਣੇ ਰਾਜ ਕਮਾਈਐ ਕਰ ਭੋਗ ਵਿਲਾਸਾ ਸ਼ਾਇਆ ਬਿਰਕਣਾ ਰਹਿ ਥਿਰ ਪੁਜਾ ਕਿਉਂ ਆਸਾ ਬਾਜੀਗਰਦੀ ਖੇਡ ਜਿਉ ਸਭ ਕੂੜ ਤਮਾਸ਼ਾ ਭਾਈ ਸਾਹਿਬ ਦਾ ਬਚਨ ਹੈ ਹੁਣ ਇਹਦੇ ਅਰਥ ਬੜੇ ਸੌਖੇ ਨੇ ਕਹਿੰਦੇ ਨੇ ਜਿਹੜਾ ਬੰਦਾ ਖਰੀ ਚੰਦ ਦੀ ਨਗਰੀ ਤੇ ਭਰੋਸਾ ਕਰ ਲਏ ਉਹਨੇ ਵਸਣਾ ਕਿੱਥੇ ਹੈ ਜਿਹੜਾ ਬੰਦਾ ਸੁਪਨੇ ਦੇ ਰਾਜ ਤੇ ਭਰੋਸਾ ਕਰ ਲਏ ਉਹਨੇ ਕਿੱਥੇ ਵਸਣਾ ਸੁਪਨਾ ਕਦੀ ਸੱਚ ਨਹੀਂ ਹੋਣਾ ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਭੱਟੀਆਂ ਆ ਜਿਹੜੀ ਮਿਰਗ ਤ੍ਰਿਸ਼ਨ ਹੈ ਕਿਉਂ ਲਹਿ ਪਿਆਸਾ ਸੋਹਣੇ ਰਾਜ ਕਮਾਈ ਐ ਕਰ ਭੋਗ ਬਲਾਸਾ ਛਾਇਆ ਬਿਰਕ ਨਾ ਰਹੇ ਥਿਰ ਰੁਕਦੀ ਛਾਂ ਥਿਰ ਨਹੀਂ ਰਹਿਣੀ ਪੁਜਾ ਕਿਉਂ ਆਸਾ ਤੇਰੀ ਆਸ ਸ਼ਾਨੇ ਪੂਰੀ ਨਹੀਂ ਕਰਨੀ ਅੱਗੇ ਕਿਨੇ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ ਜਿਵੇਂ ਬਾਜੀਗਰ ਤੁਹਾਨੂੰ ਪਤਾ ਮਦਾਰੀ ਵਾਲਾ ਮਦਾਰੀ ਪਾਂਦਾ ਸੀ ਨਾ ਜੀ ਕਿੰਨੀਆਂ ਚੀਜ਼ਾਂ ਕੱਢਦਾ ਕੱਪੜੇ ਬਰਤਨ ਸਾਨੂੰ ਪਤਾ ਨਿੱਕੇ ਹੁੰਦਿਆਂ ਵੇਖਣਾ ਰੇਡੀਓ ਵੀ ਕੱਢ ਲਿੰਦਾ ਸੀ ਰੇਡੀਓ ਕੱਢ ਕੇ ਗਾਣੇ ਚੱਲ ਪੈਂਦੇ ਸਨ ਨਿਆਣੇ ਸਤਾ ਬੈਠਾ ਉਹਨਾਂ ਨੂੰ ਕਹਿੰਦਾ ਹੱਥ ਖੋਲ ਉਹਨੇ ਹੱਥ ਖੋਲਣਾ ਵਿੱਚ ਰੁਈਏ ਨਿਕਲਣ ਕਹਿੰਦਾ ਚੋਰਾ ਰੁਪਈਏ ਤੂੰ ਮੇਰੇ ਚੋਰੀ ਕਰ ਲੈ ਕਿੱਡੀ ਕਲਾ ਸੀ ਉਹਦੀ ਪਰ ਇੰਨੀ ਖੇਡ ਖੇਡ ਕੇ ਵਰਤਨ ਕਪੜੇ ਸਭ ਕੁਝ ਵਿਖਾ ਕੇ ਫਿਰ ਕਹਿੰਦਾ ਸੀ ਹੁਣ ਖੇਡ ਮੈਂ ਦਿਖਾ ਦਿੱਤੀ ਚੁਵਾਨੀ ਠਿਆਨੀ ਜ਼ਰੂਰ ਦੇ ਕੇ ਜਾਇਓ ਇਸ ਤੇ ਆਪਾਂ ਦਸੀਆਂ ਸਰਦੇ ਨਾ ਤੇ ਜੇ ਕੋਈ ਸਿਆਣਾ ਬੰਦਾ ਕਹਿ ਦੇ ਉਹ ਭਾਈ ਸੱਜਣਾ ਤੇਰੇ ਹੱਥ 'ਚ ਇੰਨੀ ਤਾਕਤ ਤੂੰ ਰੇਡੀਓ ਤੂੰ ਕਪੜੇ ਤੂੰ ਗਹਿਣੇ ਤੂੰ ਭਾਂਡੇ ਕੱਢਣਾ ਉਹ ਕਹਿੰਦਾ ਸਿਰਫ ਤੁਹਾਡੀਆਂ ਅੱਖਾਂ ਨੂੰ ਭੁਲੇਖਾ ਪਾਇਆ ਖੈਰ ਕੁਝ ਵੀ ਨਹੀਂ ਫਿਰ ਮੈਂ ਬੇਨਤੀ ਕਰਾਂਗਾ ਗੁਰੂ ਸਾਹਿਬ ਕਹਿੰਦੇ ਨੇ ਇਹ ਮੋਹ ਜਿਹੜਾ ਹੈ ਇਸ ਤਰ੍ਹਾਂ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਜਗਤ ਮੈਂ ਝੂਠੀ ਦੇਖੀ ਪ੍ਰੀਤ ਇਹ ਮੋ ਝੂਠਾ ਹੈ ਜਗਤ ਮੈਂ ਝੂਠੀ ਦੇਖੀ ਪਰ ਅੱਜ ਮੈਂ ਜਿਹੜੀ ਗੱਲ ਕਰ ਰਿਹਾ ਸੋ ਵਿੱਚੋਂ ਨਿਕਲਿਆ ਇਹ ਸ਼ਬਦ 'ਚ ਇੱਕ ਤੋਕ ਹੁੰਦੀ ਅਖੀਰ ਤੇ ਜਿਹੜਾ ਜੁ ਹੁਕਮਨਾਮਾ ਸੀ ਨਾ ਕਹਿਤ ਕਬੀਰ ਸੁਨੋਰੇ ਸੰਤੋ ਮੇਰੀ ਮੇਰੀ ਝੂਠੀ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੁੱਟੀ ਅੱਜ ਮੈਂ ਜਦੋਂ ਪੜਿਆ ਮੈਂ ਕਿਹਾ ਅੱਜ ਦੇ ਕੋਮ ਅੱਜ ਦੀ ਕਥਾ ਨਾ ਮਿਲਦਾ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੁੱਟੀ ਕੀ ਹੈ ਜੀ ਦਾ ਅਰਥ ਪਿੰਜਰੇ ਦੇ ਵਿੱਚ ਪੰਛੀ ਡੱਕਿਆ ਚਿੜਾ ਤੇ ਜਿੰਨੇ ਰੱਖਿਆ ਪੰਛੀ ਉਹ ਰੋਜ਼ ਕੀ ਕਰਦਾ ਪਾਣੀ ਕੁਜੀ ਕੁਜੀ ਚ ਪਾਣੀ ਪਾਉਂਦੇ ਸਨ ਦਾਣਾ ਪਾ ਦਿੰਦਾ ਉਹ ਪੰਛੀ ਦਾਣਾ ਵੀ ਪੀਂਦਾ ਇਹ ਦਾਣਾ ਖਾਂਦਾ ਤੇ ਪਾਣੀ ਪੀਂਦਾ ਤੇ ਉਹ ਉਹ ਠੁੱਠੀ ਨੂੰ ਉਸ ਕੁਜੀ ਨੂੰ ਬੜਾ ਪਿਆਰ ਕਰਦਾ ਉਹ ਪਾਣੀ ਦੀ ਠੁੱਠੀ ਜਾਂ ਉਹ ਕੁਜੀ ਜੀ ਦਾਣੇ ਵਾਲੀ ਜਿਹੜੀ ਭਾਂਡਾ ਹੈ ਉਹਨੂੰ ਬੜੀ ਪਿਆਰ ਕਰਦਾ ਕਬੀਰ ਸਾਹਿਬ ਕਹਿੰਦੇ ਨੇ ਉਹ ਚਿੜਿਆ ਇਹ ਝੂਠੀ ਕਾਮੀ ਆ ਜਿਹੜੇ ਪਾਣੀ ਵਾਲੀ ਪਿਆਲੀ ਦੇ ਧਵਾਲੇ ਤੂੰ ਘੁੰਮਣਾ ਮੇਰੀ ਇਹ ਦਾਣੇ ਰੋਜ਼ ਪੈਂਦਾ ਪਾਉਂਦੇ ਨੇ ਤੂੰ ਕਹਿੰਦਾ ਮੇਰੀ ਚੇਤੇ ਰੱਖੀ ਜਿੱਦ ਦਿਨ ਬਿੱਲਾ ਆਇਆ ਬਿੱਲੇ ਨੇ ਪਿੰਜਰਾ ਤੋੜ ਦਿੱਤਾ ਉਹਨੇ ਚਿੜੇ ਨੂੰ ਪਕੜ ਕੇ ਖਤਮ ਕਰ ਦਿੱਤਾ ਕਹਿਣ ਲੱਗੇ ਜਿਹਦਾ ਮੋਹ ਕਰਦਾ ਸੈਂ ਉਹ ਪਿਆਲੀ ਪਾਣੀ ਦੀ ਤੇ ਉਹ ਦਾਣੇ ਵਾਲੀ ਕੁੱਜੀ ਅਜੇ ਵੀ ਪਈ ਤੇਰੇ ਨਾਲ ਨਹੀਂ ਗਈ ਚਿਰਗਟ ਫਾਰ ਚਟਾਰਾ ਲੈ ਗਿਓ ਪਿੰਜਰੇ ਨੂੰ ਪਾੜ ਕੇ ਬਿੱਲਾ ਉਸ ਚਿੜੇ ਨੂੰ ਲੈ ਗਿਆ ਪੰਛੀ ਨੂੰ ਲੈ ਗਿਆ ਤੇਰੀ ਤਾਗਰੀ ਛੁੱਟੀ ਮਾਣਾ ਚੇਤੇ ਰੱਖੀ ਜਿਸ ਮੋਚ ਤੂੰ ਪਿਆਖ ਹੈ ਦੇਵ ਸਭ ਕੋ ਛੁੱਟ ਜਾਣਾ ਜਗਤ ਮੇ ਝੂਠੀ ਦੇਖੀ ਪ੍ਰੀਤ ਆਪਣੇ ਸੁਖਿਓ ਹੀ ਸਭ ਲਾਗੇ ਸੁਆਰਥਲੀ ਨੇ ਨਾ ਜੀ ਕਾ ਦਾਰਾ ਕਿਆ ਮੀਤ ਕੀ ਇਸਤਰੀ ਤੇ ਕੀ ਪੁੱਤਰ ਕਿਆ ਦਾਰਾ ਕਿਆ ਮੀਤ ਮੇਰੋ ਮੇਰੋ ਸਭ ਕਹਤਾ ਸਾਰੀ ਕੇ ਨ ਮੇਰੋ ਮੇਰੋ ਮੇਰਾ ਮੇਰੋ ਮੇਰੋ ਸਭ ਕਹਤਾ ਖਿਤਿ ਸਿਓ ਬੰਧਿਓ ਚੀਤ ਅੰਤ ਕਾਲ ਸੰਗੀ ਨੇ ਕੋ ਇਹ ਆਚਰਜ ਹੈ ਰੀਤ ਇਹ ਅਚਰਜ ਹੈ ਮਰਿਆਦਾ ਦੁਨੀਆ ਦੀ ਅੰਤ ਕਾਲ ਸੰਗੀ ਨੇ ਕੋ ਇਹ ਅਚਰਜ ਕੈ ਰੀਤ ਮਨ ਮੂਰਖ ਅਜ ਹੂ ਨੇ ਸਮਝਤ ਸਿੱਖ ਦਾ ਖਾਰਿਓ ਨੀਤ ਤੈਨੂੰ ਰੋਜ ਸਮਾ ਜਾਣਾ ਪਿਆ ਮਿਰਗ ਤ੍ਰਿਸ਼ਨਾ ਗੰਧਰਬ ਨਰਗ ਨਗਰ ਦਰਮ ਛਾਇਆ ਸਿੱਖ ਦਾ ਹਾਰਿਓ ਨੀਤ ਨਾਨਕ ਭਵਜਲ ਪਾਰ ਪਰ ਜੋ ਗਾਵੇ ਪ੍ਰਭ ਕੇ ਗੀਤ ਇਹਨੂੰ ਭਾਈ ਸਾਹਿਬ ਨੇ ਇੱਕ ਹੋਰ ਬਚਨ ਕਿਹਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਉਹ ਵੀ ਆਈ ਅਰਥ ਨੇ ਜੀ ਉੰਜ ਵੈਸੇ ਮੇਰੀ ਬੇਨਤੀ ਹੈ ਐ ਦਿਵਾਲੀ ਨੂੰ ਕੋਈ ਖੰਡਨ ਕਰਦਾ ਕੋਈ ਮੰंडन ਕਰਦਾ ਦਿਵਾਲੀ ਸਾਡੀ ਹੈ ਨਹੀਂ ਗੁਰਮਖੋ ਦੋ ਮੇਲੇ ਜੋੜ ਮੇਲੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰ ਦਿੱਤੇ ਸਨ ਭਾਈ 파ਰੂ ਪਰਮਹੰਸ ਦੇ ਕਹਨ ਤੇ 파ਰੂ ਜੁਲਕਾ ਪਰਮਹੰਸ ਪੂਰੇ ਸਤਗੁਰ ਕਿਰਪਾ ਧਾਰੀ ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਮੇਲਾ ਹੁੰਦਾ ਸੀ ਵਿਸਾਖ ਦਾ ਵਿਸਾਖੀ ਦਾ ਇੱਕ ਮੇਲਾ ਭਰਦਾ ਸੀ ਦਿਵਾਲੀ ਦਾ ਡਾਕਟਰ ਗੰਡਾ ਸਿੰਘ ਹੁਣਾ ਨੇ ਜਿਹੜੇ ਹੁਕਮਨਾਮੇ ਐਡਿਟ ਕੀਤੇ ਆ ਇਹ ਕਿਤਾਬ ਮਿਲਦੀ ਜੀ ਪਟਿਆਲਾ ਯੂਨੀਵਰਸਿਟੀ ਤੋਂ ਹੁਕਮਨਾਮੇ ਕੀ ਨੇ ਬੜੀ ਮਿਹਨਤ ਕਰਕੇ ਉਹਨਾਂ ਇਕੱਠੇ ਕੀਤੇ ਉਹਦੇ ਵਿੱਚ ਕੁਝ ਹੁਕਮਨਾਮਿਆਂ 'ਚ ਮੈਂ ਪੜਿਆ ਗੁਰੂ ਸਾਹਿਬ ਕਹਿੰਦੇ ਨੇ ਦੀਪਾਵਲੀ ਨੂੰ ਦਰਸ਼ਨਾਂ ਨੂੰ ਆਉਣਾ ਇਹਦਾ ਮਤਲਬ ਹੁਣ ਇਹਨੂੰ ਹਰ ਚੀਜ਼ ਨੂੰ ਜੋੜ ਕੇ ਆਪਾਂ ਅਨਮਤ ਨਾਲ ਜੁੜੀ ਜਾਈਏ ਜੀ ਦੀਵਾ ਬਲ ਗਿਆ ਤਾਂ ਵੀ ਸਿੱਖੀ ਨੂੰ ਖਤਰਾ ਪੈ ਗਿਆ ਸੱਚੀ ਜੋ ਇੱਕ ਨੇ ਕਿਹਾ ਸੀ ਦਾੜੀ ਬੰਨੀ ਤਾਂ ਵੀ ਖਤਰਾ ਸਾੜੀ ਬੰਨੀ ਤਾਂ ਵੀ ਖਤਰਾ ਉਹ ਕਹਿੰਦਾ ਫਿਰ ਇਹ ਮੂਮ ਹੈ ਕਿ ਪੰਥ ਹੈ ਜਿਹੜਾ ਛੇਤੀ ਮੇਰੀ ਫਿਰ ਬੇਨਤੀ ਹੈ ਨਾ ਗੱਲਾਂ ਚ ਆਪਾਂ ਉਲਝੀਏ ਨਾ ਕਈ ਵਾਰੀ ਬਾਹਰ ਦੇ ਸਿੰਬਲ ਹੁੰਦੇ ਆ ਇਹ ਸਿੰਬਲ ਚਿੰਨ ਬਾਹਰ ਦੇ ਪ੍ਰਤੀਕੀ ਸ਼ਬਦ ਮੈਂ ਵਰਤਾ ਪ੍ਰਤੀਕ ਕਹ ਲਓ ਉਹ ਚਿੰਨ ਹੁੰਦੇ ਆ ਮੈਂ ਇੱਕ ਵਾਰੀ ਇੱਥੇ ਕਿਹਾ ਸੀ ਸ਼ਹੀਦ ਦੀ ਥਾਂ ਤੇ ਦੀਵਾ ਕਿਉਂ ਬਲਦਾ ਮੈਂ ਮੱਠੀਆਂ ਦੀ ਗੱਲ ਨਹੀਂ ਕਰ ਰਿਹਾ ਮੈਨੂੰ ਬਖਸ਼ ਦਿਆ ਜੇ ਕਬਰਾਂ ਤੇ ਦੀਵੇ ਦੀ ਗੱਲ ਨਹੀਂ ਕਰ ਸ਼ਹੀਦਾਂ ਦੇ ਕਿਉਂ ਯਾਦ ਰੱਖਿਓ ਉਹ ਦੀਵਾ ਅਸਲ ਚ ਪੂਜਾ ਨਹੀਂ ਦੀਵਾ ਇੱਕ ਪ੍ਰਤੀਕ ਹੈ ਕਿਸ ਬੰਦੇ ਨੇ ਆਪਣਾ ਸਿਰ ਦੇ ਕੇ ਵੀ ਇਸ ਘਰ ਦਾ ਦੀਵਾ ਨਹੀਂ ਬਜਨ ਦਿੱਤਾ ਦੀਵਾ ਬੁਝਣ ਦਾ ਮਤਲਬ ਹੁੰਦਾ ਕੌਮ ਦਾ ਖਾਤਮਾ ਹੋ ਜਾਣਾ ਦਰਬਾਰ ਸਾਹਿਬ ਤੁਹਾਨੂੰ ਪਤਾ ਹੈ ਦੀਵਾ ਬਾਲਣ ਪਿਓ ਗਿਆ ਪੁੱਤਰ ਗਿਆ ਸ਼ਹੀਦ ਹੋਏ ਇਸੇ ਕਰਕੇ ਮੈਂ ਕੈਬਰੀ ਕੇ ਨਾਲ 1 ਲੱਖ ਪੂਤ 2 ਲੱਖ 93 ਤੇ ਰਾਮਨ ਕਰ ਤਿਹਾਣਾ ਬਾਤੀ ਮੈਂ ਕਿਹਾ रामचंद्र ਜੀ ਮੈਂ ਨਹੀਂ ਕਿਤੇ ਪੜਿਆ ਦੀਵੇ ਚੁਕਲੇ ਉਹਨਾਂ ਕਿਹਾ ਬੱਤੀਆਂ ਵੀ ਚੁਕਲ ਜੋ ਇਹਦਾ ਮਤਲਬ ਸੀ ਏਡੇ ਵੱਡੇ ਪਰਵਾਰ ਵਾਲੇ ਬੰਦੇ ਦੇ ਘਰ ਚ ਅੰਸ ਬੰਸੀ ਨਹੀਂ ਰਹੀ ਕੋਈ ਦੀਵਾ ਬਾਲਣ ਵਾਲਾ ਨਹੀਂ ਰਿਹਾ ਦੀਵੇ ਬਾਲਣ ਦਾ ਮਤਲਬ ਹੈ ਇਹਦੀ ਖੋਦ ਨੂੰ ਪਰ ਇਹਨੂੰ ਪੂਜਾ ਚ ਲੈ ਕੇ ਨਹੀਂ ਅਰਚ ਕਰਨੇ ਫਿਰ ਮੈਂ ਜਿਹੜੀ ਬੇਨਤੀ ਇੱਥੇ ਕਰ ਲੱਗਾ ਕਿ ਇਹ ਮਾਰਜ ਕਿੰਨੇ ਮੌਚ ਰਚ ਜਾਂਦੇ ਨੇ ਉਹ ਜਿਹੜੇ ਦੁਰਮਤ ਚ ਫਸੇ ਨੇ ਉਹ ਪੌੜੀ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਤਾਰੇ ਜਾਤ ਸਨਾਤ ਅੰਬਰ ਭਾਲੀਅਨ ਪੁੱਲਾਂ ਦੀ ਬਾਗਾਂ ਚੁੰਚ ਚੁੰਚ ਚਾਲੀਅਨ ਤੀਰਥ ਜਾਤੀ ਜਾਤ ਨੈ ਨਖਾਲੀਅਨ ਇਹਦੇ ਖੀਰ ਚ ਇੱਕ ਤੋਂ ਕਉਂਦੀ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਆ ਹਰ ਚੰਦੋਰੀ ਦਾ ਜ਼ਿਕਰ ਵੀ ਹੁੰਦਾ ਹ ਹੁਣ ਇਹਦੇ ਅਰਥ ਕੀ ਨੇ ਉਂਝ ਮੇਰੀ ਬੇਨਤੀ ਹੈ ਜੀ ਪਲੀਜ਼ ਉਦਨਾ ਆਪਾਂ ਪੜ੍ਹ ਜਰੂਰ ਦਿੰਨੇ ਆ ਦੀਵਾਲੀ ਦੀ ਰਾਤ ਦੀਵੇ ਬਾਲੀਆ ਪਰ ਸੰਗਤ ਨੂੰ ਦੱਸਣਾ ਚਾਹੀਦਾ ਵੀ ਇਹ ਇਹਦੇ ਨਾਲ ਸੰਬੰਧਿਤ ਨਹੀਂ ਇਹ ਮੋਹ ਨਾਲ ਤੇ ਨਾਸ਼ਵੰਤਾ ਨਾਲ ਸੰਬੰਧਿਤ ਹੈ ਹੁਣ ਜਿਵੇਂ ਮੈਂ ਇੱਕ ਦਿਨ ਕਿਹਾ ਸੀ ਅਰਥ ਅਨਰਥ ਨਾ ਕਰੋ ਕੁੱਤਾ ਰਾਜ ਵਹਾਲੀਆ ਫਿਰ ਚੱਕੀ ਚੱਟੇ ਸਾਰੇ ਪੜ੍ਹਨੇ ਆ ਨਾ ਅਗਲਾ ਪੁੱਛ ਲੈ ਦੇ ਅਰਥ ਕੀ ਨੇ ਉਹ ਪੌੜੀ ਨਿੰਦਕ ਵਾਸਤੇ ਹੈ ਵੀ ਕੁੱਤੇ ਨੂੰ ਰਾਜ ਤੇ ਬਿਠਾ ਲਓ ਚੱਕੀ ਚੱਟਣ ਤੋਂ ਨਹੀਂ ਮੁੜਦਾ ਜਿਹੜਾ ਤੁਹਾਡੀ ਨਿੰਦਿਆ ਕਰਦਾ ਉਹਨੂੰ ਜਿੰਨਾ ਮਰਜੀ ਸਮਾਨ ਦੇ ਦਿਓ ਉਸਨੇ ਕੁੱਤੇ ਦੀ ਤਰ੍ਹਾਂ ਕਿਤੇ ਨੇ ਕਿਤੇ ਜਾ ਕੇ ਫਿਰ ਨਿੰਦਿਆ ਕਰ ਦੇਣੀ ਕਿਉਂਕਿ ਅਸੀਂ ਸ਼ਬਦਾਂ ਨੂੰ ਉਸ ਉਸ ਪਰਪੇਖ 'ਚ ਰਹਿਣ ਦਈਏ ਸੰਗਤ ਨੂੰ ਪਤਾ ਨਹੀਂ ਹੁੰਦਾ ਤੇ ਜੇ ਮੰਨ ਲਓ ਮੈਂ ਅਜੇ ਅਰਥ ਕਰ ਦਿੱਤੇ ਇਹ ਫਿਰ ਇਹ ਨਾ ਕੋਈ ਸੋਚਣ ਲੱਗ ਪਏ ਇਹਦਾ ਮਤਲਬ ਫਿਰ ਰਾਜਿਆਂ ਦੀ ਪਿੱਠ ਝੋਕਦਾ ਹੈ ਅਰਥ ਗਲਤ ਕਰਨ ਲੱਗ ਪਾਂਗੇ ਇਸ ਅਸੀਂ ਤਾਂ ਹੀ ਪਾਣੇ ਪੈਣਾ ਦੁੱਖ ਕਿਉਂਕਿ ਗੁਰਬਾਣੀ ਜੇ ਨਹੀਂ ਪੜਾਂਗੇ ਜਿਹੜਾ ਮਰਜੀ ਅਰਥ ਹੋਣ ਤੇ ਇੱਥੇ ਤੇ ਇਹ ਵੀ ਅਰਥ ਕਰਦੇ ਸੰਤ ਸਾਜਣ ਭੈ ਸਰਸੇ ਹਨਾ ਕਰਦੇ ਰਹਿਆ ਪਿੰਡੂ ਲੋਕ ਜਾਣਦੇ ਸਨ ਉਹ ਕਹਿੰਦੇ ਗੁਰੂ ਅਮਰਦਾਸ ਕਹਿੰਦੇ ਸੰਤ ਸਰਸੇ ਰਹਿੰਦੇ ਆ ਨਹੀਂ ਪਿਆਰਿਓ ਭਾਈ ਪ੍ਰੋਫੈਸਰ ਸਹਿਬ ਸਿੰਘਾ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਰਪਣ ਸ਼ੁਰੂ ਕੀਤਾ ਜਦੋਂ ਇਹ ਤੋਕਾਈ ਵਕਤ ਨਾ ਪਾਇਓ ਕਾਦੀਆਂ ਉਹਨਾਂ ਨੇ ਨੋਟ ਦਿੱਤਾ ਥੱਲੇ ਜਿਹਦੇ ਕਰ ਟਿਕਾ ਪੜਿਓ ਕਿਉਂਕਿ ਕਾਦੀਆਂ ਵਾਲੇ ਜਿਹੜੇ ਨੇ ਮਰਜਈ ਪੈਸੋਂ ਤਾਂ ਨੇੜੇ ਨੇ ਕਾਦੀਆਂ ਵਾਲੇ ਕਹਿੰਦੇ ਸਨ ਵੀ ਗੁਰੂ ਸਾਹਿਬ ਲਿਖ ਕੇ ਦੇ ਗਿਆ ਪੰਜਾਬ ਚ ਰਹਿਣ ਵਾਲਿਓ ਕਾਦੀਆਂ ਵਾਲਿਆਂ ਨਾਲ ਨਾ ਪਤਾ ਲਾਇ ਲੋਕੀ ਸਾਰੀ ਮੰਨਣ ਲੱਗ ਪਏ ਉਹ ਸ਼ਬਦ ਕਾਦੀ ਕਾਦੀ ਮੀਨਜ਼ ਕਾਜ਼ੀ ਪਰਕਰਨ ਚੱਲ ਰਿਹਾ ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਜੇ ਪਰਮਾਤਮਾ ਦੇ ਰਚਨਾ ਦੇ ਟਾਈਮ ਦਾ ਮਕੀਨੇ ਦਾ ਤਰੀਕ ਦਾ ਪਤਾ ਹੁੰਦਾ ਤੇ ਜਿਹੜੇ ਖਲੀਫਿਆਂ ਨੇ ਕੁਰਾਨ ਦੇ ਸਪਾਰੇ ਇਕੱਠੇ ਕੀਤੇ ਉਹ ਕਿਉਂ ਨਾ ਦੱਸ ਗਏ ਉਹ ਕਿਹੜਾ ਵਕਤ ਸੀ ਸਾਮਾਨੀ ਦੱਸਿਆ ਪਰ ਉਹਦੇ ਅਰਥ ਹੋਰ ਗਾਓ ਇਸ ਤਰ੍ਹਾਂ ਸੰਤ ਸਾਜਨ ਭੈ ਸਰਸੇ ਉਂ ਜਦੋਂ ਅਸੀਂ ਅਰਥ ਕਰਾਂਗੇ ਕਬਰੀ ਉਚਾਰਨ ਵਿੱਚ ਰਹਿ ਜਾਂਦਾ ਜੀ ਇਹ ਆਪਾਂ ਇਹ ਮਾਤਰਾ ਪੂਰੀ ਕਰਦੇ ਹਾਂ ਸਰਸੇ ਪਰ ਜਦੋਂ ਅਰਥ ਕਰਾਂਗੇ ਸਰਸੇ ਹਾਂ ਸਰਸੇ ਅਰਥਮੈਸਤੀ ਕਰਾਂ ਦਾ ਸੰਤ ਸਾਜਨ ਭੈ ਸਰਸੇ ਜੇ ਸਰਸੇ ਪਾਠ ਕਰਨੇ ਆ ਵੈ ਗੁਰੂ ਜੀ ਮੈਂ ਦਾਵਾ ਨਹੀਂ ਕਰ ਰਿਹਾ ਇਹ ਲਫਜ਼ ਰਾਰਾ ਸੱਸੇ ਨਾਲ ਜੁੜ ਗਿਆ ਸੇ ਪਿੱਛੇ ਚਲਾ ਗਿਆ ਸਰਸੇ ਤੇ ਜਦੋਂ ਪਾਠ ਕਰਾਂਗੇ ਸੱਸਾਂ ਅੱਗੇ ਲਾ ਲਾਂਗੇ ਤੇ ਰਾਰੇ ਪਿੱਛੇ ਸੱਸੇ ਲਾਂ ਲਾ ਲਾਂਗੇ ਸਰਸੇ ਇਹਦਾ ਅਰਥ ਹੋ ਜਾਗਾ ਰਸ ਸਮੇਤ ਰਸ ਨਾਲ ਭਰਪੂਰ ਰੱਬ ਦੀ ਬੰਦਗੀ ਕਰਨ ਵਾਲੇ ਜਿਹੜੇ ਸੰਤ ਸੱਜਣ ਨੇ ਉਹ ਰਸ ਤੋਂ ਖਾਲੀ ਨਹੀਂ ਉਹ ਰਸ ਦੇ ਨਾਲ ਭਰੇ ਹੋਏ ਆ ਇਸੇ ਤਰ੍ਹਾਂ ਸਾਵਣ ਸਰਸੀ ਕਾਮਣੀ ਪਰ ਪਾਠ ਜਿਹੜਾ ਪ੍ਰਚਲਿਤ ਹੈ ਸਾਵਣ ਸਰਸੀ ਕਾਮਣੀ ਫਿਰ ਅਰਜ ਕਰਾਂ ਜੀ ਉਥੇ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਦੀਵਾਲੀ ਦੀ ਰਾਤ ਸਤ ਲੱਗਦਾ ਘਰ ਘਰ ਵਿੱਚ ਦੀਵੇ ਬਲੇ ਆ ਪਰ ਇਹ ਬਲ ਦੇ ਦੀਵੇ ਝੂਠ ਨੇ ਕਿਉਂਕਿ ਅੱਧੀ ਰਾਤ ਤੋਂ ਬਾਅਦ ਇਹ ਸਾਰੇ ਦੀਵਿਆਂ ਨੇ ਰਾਤ ਵਿੱਚ ਸ਼ਾਮਲ ਹੋ ਜਾਣਾ ਨਾ ਬੁੱਝ ਜਾਣਾ ਇਹ ਦਿੱਸਦਾ ਹੋਇਆ ਨਹੀਂ ਰਹਿਣਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਤਾਰੇ ਜਾਤ ਸਨਾਤ ਜਾਤ ਸਨਾਤ ਛੋਟੇ ਵੱਡੇ ਪਰ ਬਾਤ ਵੇਲੇ ਕਿੰਨੇ ਚਮਕਦੇ ਆ ਤਾਰੇ ਸੋਹਣੇ ਲੱਗਦੇ ਆ ਉਧਰੋਂ ਉਧਰੋਂ ਚਿੱਟਾਪਨ ਹੋ ਰਿਹਾ ਹੈ ਉਧਰੋਂ ਤਾਰੇ ਚਮਕਦੇ ਆ ਪਰ ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਸਭ ਕੇ ਨੇ ਚਮਕਦੇ ਤਾਰੇ ਤੇਰੀਆਂ ਅੱਖਾਂ ਨੂੰ ਭੁਲੇਖਾ ਹੈ ਤੂੰ ਅੱਖਾਂ ਖੋਲ ਕੇ ਦੇਖਦਾ ਰਹੀਂ ਇਹਨਾਂ ਚਮਕਦੇ ਆ ਚਮਕਦਿਆਂ ਨੇ ਅੱਖਾਂ ਤੋਂ ਪਰੇ ਹੋ ਜਾਣੇ ਤਾਰੇ ਜਾਤ ਸਨਾਤ ਅੰਬਰ ਭਾਲੀਆਂ ਅੱਗੇ ਫੁੱਲਾਂ ਦੀ ਬਾਗਾਂਤ ਚੁਨ ਚੁਨ ਚੱਲ ਕਿੱਡਾ ਸੋਹਣਾ ਬਗੀਚਾ ਫੁੱਲਾਂ ਨਾਲ ਭਰਿਆ ਆਪਾਂ ਰੋਜ਼ ਸੈਰ ਕਰਦੇ ਆ ਗੁਰੂ ਕਹਿੰਦੇ ਨੇ ਸਤਗੁਰੂ ਕਹਿੰਦੇ ਨਹੀਂ ਨਹੀਂ ਇਹ ਸਤ ਨਹੀਂ ਇਹ ਅਸਤ ਹੈ ਇਹ ਜਿਹੜਾ ਦਿਸਦਾ ਪਿਆ ਕੁਝ ਦਿਨਾਂ ਬਾਅਦ ਨਾ ਇਹਨੇ ਭੁਰ ਕੇ ਧਰਤੀ ਤੇ ਡਿੱਗ ਪੈਣਾ ਤੀਰਥ ਜਾਤੀ ਜਾਤ ਨੈ ਨਿਹਾਲੀਆਂ ਯਾਤਰੀ ਤੀਰਤੇ ਗਏ ਸਾਰਿਆਂ ਨੇ ਥਾਵਾਂ ਮੱਲੀਆਂ ਆਹ ਥਾਂ ਮੇਰਾ ਆਹ ਮੇਰਾ ਜਦੋਂ ਮੇਲਾ ਉਜੜ ਗਿਆ ਕੁਝ ਵੀ ਨਹੀਂ ਰਹਿ ਗਿਆ ਗੁਰੂ ਜੀ ਕਹਿੰਦੇ ਨੇ ਜਿਹੜੀ ਚੀਜ਼ ਨਿਭਣ ਵਾਲੀ ਹੈ ਗੁਰਮੁਖ ਸੁਖਪਲ ਦਾਦ ਸ਼ਬਦ ਸੰਭਾਲੀਨ ਉਹਦਨ ਵੈਸੇ ਚਾਹੀਦਾ ਇਸ ਗੱਲ ਨੂੰ ਟੇਕ ਬਣਾ ਕੇ ਭਾਈ ਇਹ ਦੀਵੇ ਦੋ ਦਿਨਾਂ ਚ ਬੁੱਝ ਜਾਣੇ ਨੇ ਸ਼ਬਦ ਦਾ ਦੀਵਾ ਬੁੱਝ ਜਾਏ ਜਲਪੈ ਇਹਨੇ ਕਦੀ ਬੁਝਣਾ ਨਹੀਂ ਖੁੱਦਾ ਮੈਂ ਫਿਰ ਬੇਨਤੀ ਕਰਾਂਗਾ ਤਤਹ ਕੁਟੰਬ ਮੋਹ ਮਿੱਥਿਆ ਇਸੇ ਤਰ੍ਹਾਂ ਪਰਿਵਾਰ ਦਾ ਮੋਹ ਮਿੱਥਿਆ ਹੈ ਹਾਂ ਫਿਰ ਇੱਕ ਸਵਾਲ ਉੱਠਦਾ ਜੀ ਜੇ ਮਿੱਥਿਆ ਫਿਰ ਜੋਗੀਆਂ ਵਾਲੂ ਛੱਡ ਕੇ ਤੁਰ ਜੀਏ ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ ਆਪਾ ਘਰ ਬੈਠੇ ਸੀ ਜੀ ਮਾਨੂੰ ਮੈਂ ਆਪਣੇ ਨੂੰ ਕਹਿਣਾ ਸਾਨੂੰ ਵੀ ਉਹ ਚਲੇ ਨੇ ਸਾਲ ਚੱਲਦੇ ਆ ਵੀ ਆਹ ਸੈੱਟ ਹੋ ਗਏ ਨਾ ਏਦੋਂ ਬਾਅਦ ਸਭ ਕੁਝ ਛੱਡ ਦੇਣਾ ਆਪਾਂ ਨਾਮ ਹੀ ਜਪਣਾ ਮੇਰੇ ਕੋਲ 99% ਤੇ ਬੈਠੇ ਰਹਿਣਾ ਸਵਾਦ ਹੀ ਲੈਂਦੇ ਆ ਨਿਆਣਾ ਵਿਆਹ ਗਿਆ ਓਦੋਂ ਬਾਅਦ ਸੈਟਾਂ ਜੀ ਉਹ ਅਗਲੇ ਕਹਿੰਦੇ ਨੇ ਵਿਆਹ ਗਿਆ ਪੋਤਰੇ ਨੂੰ ਪਾਰ ਕਿਸ਼ ਕਿਨੇ ਲੈ ਕੇ ਜਾਣਾ ਗੇਮ ਚ ਕਿਨੇ ਲੈ ਕੇ ਜਾਣਾ ਹਾਂਜੀ ਇਹਨੂੰ ਸਕੂਲ ਛੱਡਣਾ ਜੇ ਗੱਡੀ ਚ ਲਾਸੀ ਨੇ ਕੰਮ ਮੁੱਕਦਾ ਜੀ ਇਹ ਉਦਨ ਨਹੀਂ ਮੁਕਣਾ ਜਿੱਦਨ ਸਾਹ ਮੁਕਣੇ ਨੇ ਇਹ ਨਹੀਂ ਮੁਕਣਾ ਇਸ ਤਰ੍ਹਾਂ ਇਸ ਸਬਕਾਸੇ ਵਿੱਚ ਇਸ ਰੋਲੇ ਰੱਪੇ ਵਿੱਚ ਮੋਚ ਹੀ ਉੱਠਣ ਦਾ ਯਤਨ ਕਰਨਾ ਤੰਗ ਕਰ ਬੈ ਜੀ ਐਵੇਂ ਕਈ ਜੋ ਗੱਲਾਂ ਕਰਨੀਆਂ ਸੌਖੀਆਂ ਨੇ ਇੱਥੇ ਦਸ਼ਰਧ ਵਰਗੇ ਮਹਾਲ ਤੋਂ ਡਿੱਗ ਕੇ ਮਰ ਗਏ ਜੀ ਪੁੱਤਰ ਦੇ ਮੋਹ ਵਿੱਚ ਇੱਥੇ ਇੰਨੇ ਕਿਹਾ ਅਸਵਾ ਥਾਮਾ ਮਾਰਾ ਗਿਆ ਮਰਿਆ ਤੇ ਹਾਥੀ ਸੀ ਨਾ ਮੋਚ ਮਰ ਗਿਆ ਗੁਰੂ ਇੱਥੇ ਅਰਜੁਨ ਵਰਗੇ ਅਬਮਨਿਉ ਮਰਿਆ ਪੁੱਭਾਂ ਮਾਰ ਕੇ ਰੋਏ ਯਾਦ ਰੱਖਿਓ ਇੱਕ ਗੁਰੂ ਗੋਬਿੰਦ ਸਿੰਘ ਸੱਚਾ ਬਾਦਸ਼ਾਹ ਹੈ ਜਿਨੇ ਬਾਪ ਦਾ ਸਿਰ ਦੇਖਿਆ ਤਾਂ ਵੀ ਅਖਰੂ ਨਹੀਂ ਸਟਿਆ ਤੇ ਪੁੱਤਰਾਂ ਦੀ ਲਾਜ ਦੇਖੀ ਤਾਂ ਵੀ ਅਤਰੂ ਨਹੀਂ ਸਟਿਆ ਉਹ ਕਿੰਨਾ ਮੈਂ ਕਹਿੰਨਾ ਕਿੰਨਾ ਕਿੰਨਾ ਕੋ ਉਪਰਾਗ ਇੱਥੇ ਰਾਏ ਕੱਲੇ ਕੋਲ ਜਾਂਦੇ ਆ ਜਦੋਂ ਕਹਿੰਦੇ ਆ ਮਹਾਰਾਜ ਇਹ ਪੁੱਤਰ ਚਲੇ ਗਏ ਗੁਰੂ ਕੀ ਸਾਖੀਆਂ ਲਿਖਿਆ ਚਾਰ ਲਕੀਰਾ ਵੰਦੇ ਆ ਉਸ ਤੋਂ ਬਾਅਦ ਮਟੇ ਦਿੰਦੇ ਆ ਕਹਿੰਦੇ ਲਕੀਰਾ ਖਿਚਣ ਦਾ ਕੋਈ ਖੁਸ਼ੀ ਹੋਈ ਕਹਿੰਦੇ ਨਹੀਂ ਮਿਟ ਗਈ ਗਮੀ ਹੋਈ ਕਹਿੰਦੇ ਨਹੀਂ ਕਹਿੰਦੇ ਬਸ ਮੇਰਾ ਅੰਦਰ ਇਸ ਤਰ੍ਹਾਂ ਹੀ ਆਈਆਂ ਸੰਤਿ ਮਿਟ ਗਈਆਂ ਫਿਰ ਮੈਂ ਬੇਨਤੀ ਕਰਾਂਗਾ ਜੀ ਇਹ ਇਹ ਰਹਿਣਾ ਇਸ ਤਰੀਕ ਕਟੰਬ ਚ ਰਹਿੰਦਿਆਂ ਇਹ ਕਲੇਸ਼ ਨਹੀਂ ਮੁਕਾ